ਸ਼ਿਵਰਾਤਰੀ ਦੇ ਮੌਕੇ ਤੇ ਜਿੱਥੇ ਮੰਦਿਰ ਪ੍ਰਬੰਧਕਾਂ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਸੀ, ਉੱਥੇ ਹੀ ਕੁਝ ਸ਼ਰਾਰਤੀ ਨੌਜਵਾਨਾਂ ਨੇ ਉਤਪਾਤ ਮਚਾ ਦਿੱਤਾ ਤੇ ਕੁਝ ਔਰਤਾਂ ਨਾਲ ਛੇੜਖਾਨੀ ਕੀਤੀ, ਜਿਸ ਤੋਂ ਬਾਅਦ ਜਦੋਂ ਇਸ ਘਟਨਾ ਦਾ ਵਿਰੋਧ ਕੀਤਾ ਗਿਆ ਤਾਂ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਮੰਦਿਰ ਪ੍ਰਬੰਧਕਾਂ ਤੇ ਹੋਰ ਲੋਕਾਂ ਤੇ ਹਮਲਾ ਕਰ ਦਿੱਤਾ। ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਮਨ ਰੰਮੀ ਹੈ ਜੀ, ਵਾਈਫ ਮੇਰੇ ਕੌਂਸਲਰ ਹੈ ਛੇਹਰਟੇ ਤੋਂ।
ਤੇ ਕੀ ਮਾਮਲਾ ਸਰ ਜਿਹੜਾ ਅੱਜ ਹੋਇਆ ਜੀ?
ਮਾਮਲਾ ਭਾਜੀ ਇਹ ਆ ਵੀ ਛੇਹਰਟੇ ਚੌਂਕ 'ਚ ਪ੍ਰਭਾਤ ਫੇਰੀ ਜਾ ਰਹੀ ਸੀ ਰੂਟੀਨ ਦੀ ਤਰ੍ਹਾਂ, ਜਿਸ ਤਰ੍ਹਾਂ ਰੋਜ਼ ਨਿਕਲਦੀ ਹੈ, ਸ਼ਿਵਰਾਤਰੀ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੁੰਦੀ ਆ।
ਚਲੋ,
ਤੇ ਅੱਜ ਉੱਥੇ ਜਨਾਨੀਆਂ ਨਾਲ ਛੇੜਖਾਨੀ ਕੀਤੀ ਦੋ ਲੜਕਿਆਂ ਨੇ, ਤੇ ਜਦ ਕਿ ਉਹ ਜਿਹੜੀ ਉੱਥੋਂ ਮੰਦਿਰ ਕਮੇਟੀ ਦੇ ਪ੍ਰਬੰਧਕ ਸੀ, ਉਹਨਾਂ ਨੇ ਉਹਨਾਂ ਨੂੰ ਤਿੰਨ ਵਾਰੀ ਰੋਕਿਆ। ਉਹ ਬਾਅਦ 'ਚ ਮੇਰੀ ਮਦਦ ਲੈਣ ਲਈ ਮੰਦਿਰ ਵਾਲੇ ਮੇਰੇ ਘਰ ਆਏ, ਉਹਨਾਂ ਦੇ ਪਿੱਛਾ ਕਰਦੇ ਹੀ ਉਹ ਮੇਰੇ ਘਰ ਆ ਗਏ। ਉਹਨਾਂ ਨੇ ਉੱਥੇ ਇੱਟ ਵੱਟਾ, ਪੱਥਰ, ਬੋਤਲਾਂ ਸ਼ਰਾਬ ਦੀਆਂ, ਬਹੁਤ ਗੰਦ ਬੋਲਿਆ, ਦਾਤਰ ਮਾਰੇ ਮੇਰੇ ਬੂਹੇ ਤੇ ਆ ਗਏ ਲੋਕਾਂ। ਉਹ ਜੇ ਨਾ ਉਹ ਮੈਂ ਦੋਵੇਂ ਮੰਦਿਰ ਵਾਲੇ ਕਮੇਟੀ ਵਾਲੇ ਆਪਣੇ ਘਰ ਦੇ ਅੰਦਰ ਵਾੜਦਾ, ਅੱਜ ਉਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ ਜੀ।
ਕੋਈ ਪਤਾ ਲੱਗਾ ਕੌਣ ਸੀਗੀ ਉਹ?
ਇਹ ਤੇ ਹੁਣ ਪੁਲਿਸ ਦੀ ਜ਼ਿੰਮੇਵਾਰੀ ਜੀ, ਪੁਲਿਸ ਵੈਰੀਫਾਈ ਕਰੇ ਕੌਣ ਹੈ ਜੀ। ਅਸੀਂ ਵੀਡੀਓ ਸੀਸੀਟੀਵੀ ਉਹਨਾਂ ਨੂੰ ਦੇ ਦਿੱਤੀ ਹੈ।
ਕੀ ਮੰਨਦੇ ਕਿ ਐਸਾ ਇਸ ਤਰ੍ਹਾਂ ਧਾਰਮਿਕ ਜਿਹੜਾ ਚੱਲਦਾ ਪਿਆ ਪ੍ਰੋਗਰਾਮ, ਉਹਦੇ ਵਿੱਚ ਐਸੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਛੇੜਖਾਨੀ ਕਰਨੀ ਕਿੱਡੀ ਕੁ ਵੱਡਾ ਜਿਹੜਾ ਅਪਰਾਧ?
ਮੈਂ ਨਾ ਭਾਜੀ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੀ ਨਹੀਂ ਰਹੀ। ਪਿਛਲੇ 40 ਸਾਲ ਤੋਂ ਇਹ ਯਾਤਰਾ ਨਿਕਲਦੀ ਇਸ ਤਰ੍ਹਾਂ ਹੀ, ਤੇ ਅੱਜ ਹੀ ਇਹ ਹੋਣਾ ਸੀ। ਜਦੋਂ ਦੀ ਇਹ ਸਰਕਾਰ ਆਈ, ਬੇੜਾ ਹੀ ਗਰਕ ਕਰਕੇ ਰੱਖਤਾ ਇਹਨਾਂ ਨੇ ਛੇਹਰਟੇ ਦਾ। ਪਰਸੋਂ ਵੀ ਇੱਥੇ ਨਰਾਇਣਗੜ੍ਹ ਵਾਰਦਾਤ ਹੋਈ, ਉਹ ਮੁੰਡੇ ਉਹਦੀ ਚੱਕੀ ਤੇ ਗਲ ਪੈ ਕੇ ਦੁਕਾਨ ਤੇ, ਅੱਜ ਤੱਕ ਨਹੀਂ ਉਹਦਾ ਕੁਝ ਹੋ ਸਕਿਆ ਉੱਥੇ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਕਿ ਪੁਲਿਸ ਭਾਜੀ ਡੇਢ ਘੰਟੇ ਬਾਅਦ ਫੋਨ ਕਰਕੇ ਦੋ ਮੁਲਾਜ਼ਮ ਆਏ ਆ। 5:45 ਦੀ ਗੱਲ, 7:10 ਤੇ ਸਾਡੇ ਕੋਲ ਐਸਆਈ ਸਾਹਿਬ ਆਏ ਆ।
ਤੇ ਹੁਣ ਕੀ ਮੰਗ ਕੀ ਕਰਦੇ?
ਅਸੀਂ ਮੰਗ ਕਰਦੇ ਆ ਵੀ ਸਾਡੇ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਪਰਚਾ FIR ਦਰਜ ਕੀਤੀ ਜਾਵੇ।
ਇਹ ਜੀ ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਪ੍ਰਭਾਤ ਫੇਰੀ ਜਾ ਰਹੀ ਸੀ, ਕੋਈ ਲੇਡੀਜ਼ ਦੇ ਨਾਲ ਛੇੜਖਾਨੀ ਕੀਤੀ ਦੋ ਬੰਦਿਆਂ ਨੇ। ਉਹਨਾਂ ਨੂੰ ਜਦੋਂ ਰੋਕਿਆ ਗਿਆ ਤੇ ਉਹ ਹੋਰ ਆਣ ਕੇ ਕੋਈ ਬੰਦੇ ਲੈ ਕੇ ਆ ਕੇ ਤੇ ਪਏ ਆ। ਉਹ ਕਾਉਂਸਲਰ ਸਾਹਿਬ ਦੇ ਘਰ ਆਏ ਤੇ ਇਹਨਾਂ ਨੇ ਕਾਉਂਸਲਰ ਦੇ ਘਰ ਵੀ ਉਹਨਾਂ ਨੇ ਜਿਹੜੇ ਆ ਇੱਟਾਂ ਰੋੜੇ ਮਾਰੇ। ਉਹ ਅਸੀਂ ਉਹ ਸੀਸੀਟੀਵੀ ਕੈਮਰਾ ਦੇਖ ਰਹੇ ਆ ਤੇ ਕੋਈ ਬਿੱਲਾ ਨਾਂ ਦਾ ਬੰਦਾ ਹੋਇਆ ਇਹਦੇ ਚ, ਕਹਿੰਦੇ ਬਿੱਲੇ ਨਾਂ ਦਾ ਸੀਗਾ, ਉਹਦੇ ਘਰ ਰੇਡ ਕੀਤਾ ਸੀਗਾ। ਉਹ ਦੋ ਉਹਨਾਂ ਦੇ ਜਿਹੜੇ ਉਹਦੇ ਭਰਾ ਕੋ ਮਿਲੇ ਆ, ਉਹ ਲੈ ਗਏ ਆ ਥਾਣੇ। ਬਾਕੀ ਸਾਰਾ ਵੈਰੀਫਾਈ ਕਰ ਰਹੇ ਆ ਵੀ ਕੀ ਹੈਗਾ।
ਇਹਨਾਂ ਦਾ ਕਹਿਣਾ ਕਿ 6 ਵਜੇ ਦੀ ਘਟਨਾ, ਪਰ ਪੁਲਿਸ ਜਿਹੜੀ ਹੈ 1.5 ਘੰਟੇ ਬਾਅਦ ਪਹੁੰਚੀ ਹੈ ਮੌਕੇ।
ਨਹੀਂ ਜੀ, 6 ਵਜੇ ਦੀ ਨਹੀਂ, ਸਾਨੂੰ ਜਦੋਂ ਇਨਫੋਰਮ ਹੋਇਆ 7:30 ਵਜੇ ਤੇ ਮੈਂ 7:45 ਮੈਂ ਆ ਗਿਆ ਖੁਦ ਇੱਥੇ ਆਪ। 7:30 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, 7:45 ਵਜੇ ਮੈਂ ਇੱਥੇ ਪਹੁੰਚ ਗਿਆ ਸੀਗਾ।
ਹੁਣ ਕੀ ਕਾਰਵਾਈ ਕੀਤੀ ਜਾਵੇ?
ਹੁਣ ਅਸੀਂ ਇਹਨਾਂ ਦਾ ਕੇਸ ਰਜਿਸਟਰ ਕਰਕੇ ਜੋ ਹੈਗਾ ਵਾ ਬੰਦੇ ਜਿਹੜੇ ਅਨਨੋਨ ਬੰਦੇ ਨੇ, ਇਹਨਾਂ ਤੇ ਕੇਸ ਰਜਿਸਟਰ ਲੱਗੇ ਕਰਨ, ਕਿਉਂਕਿ ਇਹਨਾਂ ਨੂੰ ਬਾਈ ਨੇਮ ਕੋਈ ਪਤਾ ਨਹੀਂ ਹੈਗਾ।
ਜੀ ਜੀ।
ਇੱਕ ਸਿਰਫ ਬਿੱਲਾ ਬਿੱਲੇ ਨਾਂ ਦਾ ਪਤਾ ਲੱਗਾ, ਉਹ ਤੇ ਅਸੀਂ ਵੈਸੇ ਰਾਉਂਡ ਅਪ ਕੀਤੇ ਆ। ਕੇਸ ਰਜਿਸਟਰ ਬਣ ਕੇ ਜੋ ਕਾਨੂੰਨੀ ਕਾਰਵਾਈ ਹੋਏਗੀ।